ਭਾਜਪਾ ਪ੍ਰਧਾਨ ਦੇ ਵੱਲੋਂ ਅਹੁਦੇ ਤੋਂ ਅਸਤੀਫਾ ਦੇਣ ਦੀ ਚਰਚਾ ਹੈ। ਸੋ ਸੁਨੀਲ ਜਾਖੜ ਦੇ ਵੱਲੋਂ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਦੀ ਚਰਚਾ ਤੇ ਹਾਲਾਂਕਿ ਪਾਰਟੀ ਨੇ ਫਿਲਹਾਲ ਅਸਤੀਫਾ ਸਵੀਕਾਰ ਨਹੀਂ ਕੀਤਾ ਹੈ। ਪਿਛਲੇ ਕਈ ਦਿਨਾਂ ਤੋਂ ਪਾਰਟੀ ਦੇ ਪ੍ਰੋਗਰਾਮਾਂ ਤੋਂ ਉਹਨਾਂ ਦੇ ਵੱਲੋਂ ਦੂਰੀ ਵੀ ਬਣਾਈ ਰੱਖੀ ਹੋਈ ਸੀ। ਸੋ ਭਾਜਪਾ ਪਾਰਟੀ ਜਾਂ ਫਿਰ ਜਾਖੜ ਦੀ ਟੀਮ ਦੇ ਵੱਲੋਂ ਨਹੀਂ ਕੀਤੀ ਗਈ ਹੈ ਪੁਸ਼ਟੀ ਹਾਲੇ ਤੱਕ। ਫਿਲਹਾਲ ਦਿੱਲੀ ਦੇ ਵਿੱਚ ਨੇ ਸੁਨੀਲ ਜਾਖੜ। ਸੋ ਸੁਨੀਲ ਜਾਖੜ ਨੇ ਜਿਹੜੇ ਕਿ ਅਸਤੀਫਾ ਦੇਣ ਦੀ ਚਰਚਾ ਹੈ, ਜਿੱਥੇ ਕਿ ਪੰਜਾਬ ਭਾਜਪਾ ਪ੍ਰਧਾਨ ਜੋ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਉਹ ਅਸਤੀਫਾ ਦੇ ਸਕਦੇ ਨੇ। ਸੋ ਕੁਲਵੀਰ, ਇਹ ਜਿਹੜੇ ਕਿ ਵੱਡੀ ਖਬਰ ਆ ਰਹੀ ਹੈ ਸਾਹਮਣੇ ਕਿ ਅਸਤੀਫਾ ਦੇ ਸਕਦੇ ਨੇ, ਫਿਲਹਾਲ ਜਿਹੜਾ ਕਿ ਉਹਨਾਂ ਦੇ ਜਿਹੜੇ ਕਿ ਪੀਏ ਉਹਨਾਂ ਦੇ ਸਾਥੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਅਫਵਾਹ ਹੈ। ਸੋ ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਦੇਖੋ, ਬਿਲਕੁਲ ਉਹਨਾਂ ਦੀ ਅਸਤੀਫਾ ਦੇਣ ਦੀਆਂ ਚਰਚਾਵਾਂ ਜਿਹੜੀਆਂ ਹੈਗੀਆਂ ਨੇ ਅੱਜ ਕਾਫੀ ਜ਼ਿਆਦਾ, ਇਹ ਕਿਹਾ ਜਾਵੇ ਕਿ ਕਾਫੀ ਜ਼ਿਆਦਾ ਚਰਚਾ ਜਿਹੜੀ ਹੈਗੀ ਆ ਉਹ ਹੋ ਰਹੀ ਹੈ ਤੇ ਸੂਤਰ ਇਹ ਦੱਸ ਰਹੇ ਨੇ ਕਿ ਉਹਨਾਂ ਨੇ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਹਾਲਾਂਕਿ ਪਾਰਟੀ ਦੇ ਜਿਹੜੇ ਸੂਤਰ ਨੇ ਉਹ ਅਜੇ ਇਸ ਬਾਤ ਇਸ ਗੱਲ ਦੀ ਪੁਸ਼ਟੀ ਜਿਹੜੀ ਹੈਗੀ ਉਹ ਨਹੀਂ ਕਰਨਗੇ, ਪਰੰਤੂ ਜੇ ਪਿੱਛੇ ਪਿਛਲੇ ਕਈ ਦਿਨਾਂ ਤੋਂ ਦੇਖੀਏ ਤਾਂ ਪਿਛਲੇ ਕਾਫੀ ਚਿਰ ਤੋਂ ਇਹ ਕਿਹਾ ਜਾਵੇ ਕਿ ਸੁਨੀਲ ਜਾਖੜ ਦੇ ਅਸਤੀਫਾ ਦੇਣ ਦੀਆਂ ਸੰਭਾਵਨਾਵਾਂ ਵਧਦੀਆਂ ਜਾ ਰਹੀਆਂ ਸਨ ਤੇ ਸੁਨੀਲ ਜਾਖੜ ਵੀ ਪਾਰਟੀ ਦੇ ਖਾਸ ਤੌਰ ਤੇ ਜਿਹੜੇ ਪ੍ਰੋਗਰਾਮ ਸਨ ਉਹਨਾਂ ਤੋਂ ਜ਼ਿਆਦਾਤਰ ਦੂਰੀ ਹੀ ਉਹਨਾਂ ਨੇ ਬਣਾਈ ਰੱਖੀ, ਜਿਹੜੀ ਚਾਹੇ ਉਹ ਬੈਠਕਾਂ ਹੋਣ ਜਾਂ ਫਿਰ ਪ੍ਰੋਗਰਾਮ ਜਿਹੜੇ ਹੈਗੇ ਨੇ ਉਹ ਪਾਰਟੀ ਦੇ ਹੋਣ, ਲਗਭਗ ਜ਼ਿਆਦਾਤਰ ਉਹਨਾਂ ਦੀ ਇਹਨਾਂ ਪ੍ਰੋਗਰਾਮਾਂ ਤੋਂ ਦੂਰੀ ਰਹੀ।
ਜੀ
ਤੇ ਜਿਸ ਤਰ੍ਹਾਂ ਦੇ ਨਾਲ ਇੱਕ ਇਹ ਵੀ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਜਾਣਕਾਰੀ ਮਿਲ ਰਹੀ ਕਿ ਉਹ ਵੀ ਨਾਰਾਜ਼ ਜਿਹੜੇ ਹੈਗੇ ਨੇ ਉਹ ਚੱਲ ਰਹੇ ਸਨ, ਕਿਉਂਕਿ ਰਾਜ ਸਭਾ ਉਹ ਸੁਨੀਲ ਜਾਖੜ ਜਾਣਾ ਚਾਹੁੰਦੇ ਸਨ ਤੇ ਉਹਨਾਂ ਦੀ ਜਗ੍ਹਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਰਵਨੀਤ ਬਿੱਟੂ ਨੂੰ ਭੇਜਿਆ ਗਿਆ, ਤਾਂ ਉਸ ਉਸ ਪੱਖੋਂ ਵੀ ਸੁਨੀਲ ਜਾਖੜ ਜਿਹੜੇ ਹੈਗੇ ਨੇ ਉਹ ਨਾਰਾਜ਼ ਦੱਸੇ ਜਾ ਰਹੇ ਨੇ।
ਜੀ ਜੀ ਬਿਲਕੁਲ
ਹਾਲਾਂਕਿ ਇਹਨਾਂ ਇਹਨਾਂ ਤੱਥਾਂ ਦੀ ਜਿਹੜੀ ਪੁਸ਼ਟੀ ਹੈ ਉਹਨਾਂ ਪਾਰਟੀ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਤੇ ਨਾ ਹੀ ਸੁਨੀਲ ਜਾਖੜ ਜਿਹੜੇ ਹੈਗੇ ਨੇ ਜਾਂ ਫਿਰ ਉਹਨਾਂ ਦੀ ਟੀਮ ਕਰ ਰਹੀ ਹੈ, ਪਰੰਤੂ ਖਬਰ ਇਹੀ ਮਿਲ ਰਹੀ ਹੈ ਕਿ ਸੁਨੀਲ ਜਾਖੜ ਨੇ ਆਪਣਾ ਅਸਤੀਫਾ ਜਿਹੜਾ ਹੈਗਾ ਉਹ ਦਿੱਤਾ ਹੈ। ਹਾਲਾਂਕਿ ਪਾਰਟੀ ਨੇ ਮਨਜ਼ੂਰ ਨਹੀਂ ਕੀਤਾ। ਸੁਨੀਲ ਜਾਖੜ ਦਿੱਲੀ ਦੇ ਵਿੱਚ ਨੇ।
ਜੀ ਬਿਲਕੁਲ, ਜਿਹੜੇ ਕਿ ਵੱਡਾ ਜਿਹੜਾ ਕਿ ਭਾਜਪਾ ਨੂੰ ਵੱਡਾ ਜਿਹੜਾ ਕਿ ਇਹ ਝਟਕਾ ਲੱਗ ਸਕਦਾ ਹੈ, ਕਿਉਂਕਿ ਅਗਰ ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ ਪੰਦਰਾਂ ਅਕਤੂਬਰ ਤੋਂ, ਉਸ ਤੋਂ ਪਹਿਲਾਂ ਇਹ ਜਿਹੜਾ ਕਿ ਵੱਡਾ ਝਟਕਾ। ਸੋ ਅਗਰ ਗੱਲ ਕਰੀਏ ਕਿ ਪਹਿਲਾਂ congress ਦੇ ਵਿੱਚ ਲੰਬੇ ਸਮੇਂ ਰਹੇ, ਉਦੋਂ ਵੀ ਉਹਨਾਂ ਨੇ ਅਸਤੀਫਾ ਤਾਂ ਹੀ ਦਿੱਤਾ ਸੀ ਕਿ ਉਹਨਾਂ ਨੂੰ ਉਹਨਾਂ ਨੇ ਵੱਲੋਂ ਕਿਹਾ ਗਿਆ ਸੀ ਕਿ ਮੈਨੂੰ ਜ਼ਿਆਦਾ ਅਹੁਦਾ ਨਹੀਂ ਦਿੱਤਾ ਗਿਆ। ਹਾਲਾਂਕਿ ਸੀਐਮ ਬਣਨ ਦੇ ਵੀ ਉਹਨਾਂ ਦੇ ਜਿਹੜੇ ਕਿ ਕਾਫੀ ਜ਼ਿਆਦਾ ਚਰਚਾਵਾਂ ਚੱਲ ਰਹੀਆਂ ਸਨ। ਉਸ ਤੋਂ ਬਾਅਦ congress ਤੋਂ ਅਸਤੀਫਾ ਦਿੱਤਾ, ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਤੇ ਇੱਥੇ ਵੀ ਇਹੀ ਜਿਹੜੀ ਕਿ ਨਾਰਾਜ਼ਗੀ ਉਹਨਾਂ ਦੀ ਕਿ ਉਹਨਾਂ ਨੂੰ ਕੋਈ ਵੱਡਾ ਅਹੁਦਾ ਨਹੀਂ ਦਿੱਤਾ ਗਿਆ, ਹਾਲਾਂਕਿ ਸੀਨੀਅਰ ਨੇਤਾ ਨੇ ਉਹ।
ਦੇਖੋ, ਸੁਨੀਲ ਜਾਖੜ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਕਲੋਜ਼ ਸਨ, ਕਲੋਜ਼ ਨੇ, ਤੇ ਕੈਪਟਨ ਅਮਰਿੰਦਰ ਜਿਹੜੇ ਹੈਗੇ ਨੇ ਉਹਨਾਂ ਨੇ ਜਦੋਂ congress ਛੱਡੀ ਤਾਂ ਉਸੇ ਵੇਲੇ ਇਹ ਹੋ ਗਿਆ ਸੀ ਕਿ ਉਹਨਾਂ ਦੀ ਟੀਮ ਦੇ ਜਾਂ ਫਿਰ ਉਹਨਾਂ ਦੇ ਜਿਹੜੇ ਖਾਸ ਸਾਥੀ ਨੇ congress ਦੇ, ਉਹ ਵੀ ਉਹਨਾਂ ਦੇ ਵਿੱਚੋਂ ਵੀ ਕਈ ਜਿਹੜੇ ਹੈਗੇ ਨੇ ਉਹ ਹਾਂ congress ਨੂੰ ਅਲਵਿਦਾ ਕਹਿ ਸਕਦੇ ਨੇ, ਤੇ ਹੋਇਆ ਵੀ ਇਹੀ ਸੀ ਜਿਹਨਾਂ ਦੇ ਵਿੱਚ ਸੁਨੀਲ ਜਾਖੜ ਦਾ ਵੀ ਨਾਮ ਸੀ।
ਜੀ
ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਸੁਨੀਲ ਜਾਖੜ ਜਿਹੜੇ ਹੈਗੇ ਨੇ ਉਹ ਕਿਤੇ ਨਾ ਕਿਤੇ congress ਤੋਂ ਵੀ ਨਾਰਾਜ਼ ਹੋਣ ਦੇ ਕਰਕੇ ਹੀ ਜਿਹੜਾ ਹੈਗਾ congress ਨੂੰ ਉਹਨਾਂ ਨੇ ਅਲਵਿਦਾ ਕੀਤਾ ਸੀ।
ਜੀ
ਤੇ ਹੁਣ ਜਿਸ ਤਰ੍ਹਾਂ ਦੇ ਨਾਲ ਚਰਚਾਵਾਂ ਨੇ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਓਨੇ ਸੰਤੁਸ਼ਟ ਨਹੀਂ ਸਨ, ਓਨੇ ਖੁਸ਼ ਨਹੀਂ ਸਨ ਆਪਣੇ ਅਹੁਦੇ ਨੂੰ ਲੈ ਕੇ, ਜਾਂ ਫਿਰ ਆਪਣੀ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਜਗ੍ਹਾ ਦੀ ਉਹ ਕਾਮਨਾ ਰੱਖਦੇ ਸਨ, ਉਸ ਨੂੰ ਲੈ ਕੇ ਉਹ ਖੁਸ਼ ਨਹੀਂ ਸਨ ਤੇ ਇਸੇ ਕਰਕੇ ਉਹਨਾਂ ਨੇ ਆਪਣੇ ਅਸਤੀਫੇ ਦੀ ਜਿਹੜੀ ਪੇਸ਼ਕਸ਼ ਹੈ ਉਹ ਕੀਤੀ ਹੈ। ਹਾਲਾਂਕਿ ਫਿਲਹਾਲ ਜਿਹੜਾ ਹੈਗਾ ਪਾਰਟੀ ਨੇ ਉਹਨਾਂ ਦਾ ਅਸਤੀਫਾ ਜਿਹੜਾ ਹੈਗਾ ਉਹ ਮਨਜ਼ੂਰ ਨਹੀਂ ਕੀਤਾ, ਪਰੰਤੂ ਚਰਚਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਅਸਤੀਫੇ ਦੀਆਂ ਉਹ ਜ਼ਰੂਰ ਚੱਲ ਰਹੀਆਂ ਨੇ। ਜੇ ਭਾਰਤੀ ਜਨਤਾ ਪਾਰਟੀ ਪੰਜਾਬ ਇਕਾਈ ਦੀ ਗੱਲ ਕਰੀਏ ਤਾਂ ਪੰਜਾਬ ਇਕਾਈ ਦੇ ਵਿੱਚ ਵੀ ਸੁਨੀਲ ਜਾਖੜ ਨੂੰ ਜਿਸ ਤਰ੍ਹਾਂ ਦੇ ਨਾਲ ਪਾਰਟੀ ਅਧਿਅਕਸ਼ ਲਗਾਇਆ ਗਿਆ ਸੀ, ਤਾਂ ਉਸ ਤੋਂ ਵੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੀ ਇਕਾਈ ਦੇ ਸਾਰੇ ਲੋਕ ਖੁਸ਼ ਨਹੀਂ ਸਨ।
ਜੀ
ਉਹ ਕਿਉਂਕਿ ਸੁਨੀਲ ਜਾਖੜ ਜਿਹੜੇ ਹੈਗੇ ਨੇ ਵਿਰੋਧੀ ਪਾਰਟੀ ਦੇ ਵਿੱਚੋਂ ਆਏ ਸਨ ਤੇ ਜਦੋਂ ਉਹ congress ਦੇ ਵਿੱਚ ਸਨ ਤਾਂ ਨਾ ਕੇਵਲ ਭਾਰਤੀ ਜਨਤਾ ਪਾਰਟੀ ਬਲਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਕਾਫੀ ਜ਼ਿਆਦਾ ਨਿਸ਼ਾਨੇ ਦੇ ਉੱਤੇ ਲੈਂਦੇ ਸਨ ਤੇ ਜਿਸ ਤਰ੍ਹਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਦੇ ਵਿੱਚ ਪੰਜਾਬ ਦਾ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀ, ਉਸ ਨੂੰ ਲੈ ਕੇ ਵੀ ਪੰਜਾਬ ਇਕਾਈ ਦੇ ਬਹੁਤ ਸਾਰੇ ਜਿਹੜੇ ਭਾਜਪਾ ਆਗੂ ਨੇ ਜਾਂ ਫਿਰ ਕਾਰਿਆਕਰਤਾ ਨੇ ਉਹ ਖੁਸ਼ ਨਹੀਂ ਸਨ ਤੇ ਕਈ ਲੋਕਾਂ ਨੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਪ੍ਰਦਰਸ਼ਨ ਜਿਹੜਾ ਹੈਗਾ ਉਹ ਵੀ ਕੀਤਾ ਸੀ।
ਜੀ
ਤਾਂ ਸਵੀਕਾਰ ਨਹੀਂ ਸਨ ਸੁਨੀਲ ਜਾਖੜ ਵੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਜ਼ਿਆਦਾਤਰ ਆਗੂਆਂ ਨੂੰ।
ਜੀ ਸੋ ਕੀ ਇਹ ਕੁਲਵੀਰ ਮੰਨਿਆ ਜਾ ਸਕਦਾ ਹੈ ਕਿ ਅਗਰ ਉਹ ਉਹਨਾਂ ਨੇ ਪੇਸ਼ਕਸ਼ ਕੀਤੀ, ਅਗਰ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ ਹੈ, ਅਸਤੀਫਾ ਦੇ ਦਿੰਦੇ ਨੇ, ਕੀ ਉਹ ਦੁਬਾਰਾ congress ਦੇ ਵੱਲ ਰੁਖ ਕਰਨਗੇ?
ਜਿਹੜੀ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਉਹ congress ਦੇ ਵਿੱਚ ਦੁਬਾਰਾ ਜਾਣ ਦੀਆਂ ਕੋਸ਼ਿਸ਼ ਜਿਹੜੀ ਹੈਗੀ ਨੇ ਉਹ ਕਰ ਰਹੇ ਨੇ। ਹਾਲਾਂਕਿ ਜਾਣਕਾਰੀ ਪੂਰੀ ਤਰ੍ਹਾਂ ਦੇ ਨਾਲ ਸੂਤਰਾਂ ਤੋਂ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਹਾਂ ਪੁਸ਼ਟੀ ਜਿਹੜੀ ਹੈਗੀ congress ਜਾਂ ਫਿਰ ਸੁਨੀਲ ਜਾਖੜ ਦੀ ਟੀਮ ਵੱਲੋਂ ਨਹੀਂ ਕੀਤੀ ਗਈ, ਪਰੰਤੂ ਇੰਨਾ ਜ਼ਰੂਰ ਹਾਂ ਦੱਸਿਆ ਜਾ ਰਿਹਾ ਹੈ, ਚਰਚਾ ਇਹ ਵੀ ਹੈ ਕਿ ਉਹ ਮੁੜ ਤੋਂ congress ਦੇ ਵਿੱਚ ਜਾਣ ਦੇ ਪ੍ਰਯਾਸ ਜਿਹੜੇ ਹੈਗੇ ਨੇ ਉਹ ਕਰ ਰਹੇ ਨੇ।
ਜੀ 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 ਬਿਲਕੁਲ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ।